ਦਿੱਲੀ ਦਾ ਉਹ ਹਾਰਿਆ ਹੋਇਆ ਦੁੱਕੀ ਦਾ ਭਈਆ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਇੱਕ ਇੰਚ ਆਪਦੀ ਵੱਟ ਤੇ ਪੈਰ ਨਹੀਂ ਰੱਖਣ ਦੇਵਾਂਗੇ।
ਪਿਛਲੇ ਦਿਨਾਂ 'ਚ ਬਹੁਤ ਵੱਡੀ ਸੰਗਰੂਰ ਰੈਲੀ ਕਰਕੇ ਆਏ ਆ ਕਿਸਾਨਾਂ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ। ਉਹ ਜਿਹੜੀਆਂ ਰੈਲੀਆਂ ਨੇ, ਭਗਵੰਤ ਮਾਨ ਨੂੰ ਜਿਹੜੇ ਪਿਛਲੇ ਪੈਰੀਂ ਇਹਨਾਂ ਨੂੰ ਮੁੜਨਾ ਪੈਣਾ। ਇਵੇਂ ਇਹ ਨੀਤੀ ਜਿਹੜੀ ਵੀ ਆਪਣੀ ਲੈਂਡ ਪੂਲਿੰਗ ਪੋਲਸੀ ਹੈ, ਇਹਦੇ ਤੇ ਵੀ ਇਹਨੂੰ ਪਿਛਾਂਹ ਮੁੜਨਾ ਪਊਗਾ।
ਜ਼ਰਖੇਜ਼ ਧਰਤੀ ਦੇ ਮਾਲਕ ਆ ਕਿਸਾਨ, ਅੰਨ ਉਗਾਉਂਦੇ ਆ, ਉਸ ਫਸਲ ਦੇ ਸਹਾਰੇ ਅਸੀਂ ਆਪਦੀਆਂ ਭਵਿੱਖ ਦੀਆਂ 2 ਸਾਲ ਦੀਆਂ ਯੋਜਨਾਵਾਂ ਜਿਹੜੀਆਂ ਉਹ ਸਿਰੇ ਚੜਾਉਣੇ ਆ, ਤੇ ਉਹ ਸਾਡੀ ਜ਼ਮੀਨ ਖੋਹ ਕੇ ਕੰਕਰੀਟ ਦੀਆਂ ਇਮਾਰਤਾਂ ਬਣਾ ਕੇ ਅਰਬਨ ਅਸਟੇਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਇਸ ਨੂੰ ਅਸੀਂ ਹਰਗਿਜ਼ ਮਨਜ਼ੂਰ ਨਹੀਂ ਕਰਾਂਗੇ।
ਜਿਸ ਟਾਈਮ ਮੋਦੀ ਨੂੰ ਇਹ ਕਿਹਾ ਜਾਂਦਾ ਸੀਗਾ, "ਮੋਦੀ ਹੈ ਤੋ ਮੁਮਕਿਨ ਹੈ, ਪਿੱਛੇ ਨਹੀਂ ਹਟਦਾਗਾ", ਉਸ ਤਾਨਾਸ਼ਾਹੀ ਨੂੰ ਕਿਰਤੀ ਲੋਕਾਂ ਨੇ ਇਹ ਸਵਾ ਸਾਲ ਲਾ ਕੇ ਉੱਥੋਂ ਮੋਦੀ ਨੂੰ ਥੁੱਕ ਕੇ ਚੱਟਣਾ ਪਿਆ ਸੀਗਾ, ਤੇ ਭਗਵੰਤ ਮਾਨ ਤਾਂ ਉਹਦਾ ਇੱਕ ਚੇਲਾ ਹੀ ਹੈ।
ਕਿਹੜੇ ਕਿਸਾਨਾਂ ਦੀ ਗੱਲ ਕਰਦਾ ਭਗਵੰਤ ਮਾਨ? ਭਗਵੰਤ ਮਾਨ ਨੂੰ ਦੱਸ ਵੀ ਉੱਥੇ ਤੇਰੇ ਕਿੰਨੇ ਪਿੰਡਾਂ ਦੇ ਵਿੱਚ ਤੇਰੇ ਵਰਕਰ ਹੈਗੇ? ਇੱਕ ਵੀ ਵਰਕਰ ਉਹਦਾ ਭਗਵੰਤ ਮਾਨ ਦਾ ਭਗਵੰਤ ਮਾਨ ਦੇ ਹੱਕ 'ਚ ਬੋਲਣ ਨੂੰ ਤਿਆਰ ਨਹੀਂ। ਕੌਣ ਕਹਿੰਦਾ ਮੇਰੀ ਰੋਟੀ ਖੋਹੀ ਜਾਵੇ? ਕੌਣ ਕਹਿੰਦਾ ਮੇਰੇ ਢਿੱਡ 'ਚ ਲੱਤ ਵੱਜੇ? ਅੱਜ ਪਿੰਡਾਂ ਦੇ ਵਿੱਚੋਂ ਜਿਵੇਂ ਬੀਜੇਪੀ ਦਾ ਹਾਲ ਹੋਇਆ ਸੀ ਨਾ, ਉਵੇਂ ਪਿੰਡਾਂ ਦੇ ਵਿੱਚ AamAadmiParty ਤੇ ਉਹ ਕੇਜਰੀਵਾਲ ਦੇ ਉਹਨਾਂ ਚਮਚਿਆਂ ਦਾ ਹਾਲ ਹੋਣਾ। ਨਾ ਕੋਈ ਇਹਨੂੰ ਪਾਲਿਸੀ ਦਾ ਪਤਾ, ਨਾ ਇਹਨੂੰ ਕਿਸੇ ਕੰਮ ਦਾ ਪਤਾ, ਸਿਰਫ ਇਹਨੂੰ ਲੋਕਾਂ ਨੂੰ ਮੂਰਖ ਤੇ ਗੁੰਮਰਾਹ ਕਰਨ ਦਾ ਪਤਾ। ਸਿਰਫ ਇਹ ਨਾਟਕ ਤੇ ਲੋਕਾਂ ਨੂੰ ਹਾਸੇ ਠੱਠੇ ਦੀਆਂ ਗੱਲਾਂ ਸੁਣਾਉਣ ਜੋਗਾ, ਸਟੇਜ ਚਲਾਉਣ ਜੋਗਾ, ਸਟੇਟ ਚਲਾਉਣ ਜੋਗਾ ਮੁੱਖ ਮੰਤਰੀ ਨਹੀਂ ਗਾ ਇਹ।
ਪਿਛਲੇ ਸਮੇਂ ਦੇ ਦੌਰਾਨ ਮੋਦੀ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੇ ਲਈ ਤਿੰਨ ਖੇਤੀ ਕਾਨੂੰਨ ਲੈ ਕੇ ਆਂਦੇ, ਤਾਂ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਟਰੈਕਟਰ ਮਾਰਚਾਂ ਤੋਂ ਸ਼ੁਰੂਆਤ ਹੁੰਦੀ ਹੈ ਉਹਨਾਂ ਖੇਤੀ ਕਾਨੂੰਨਾਂ ਦੇ ਖਿਲਾਫ। ਤਾਂ ਇਸ ਸਮੇਂ ਦੇ ਦੌਰਾਨ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਨ ਦੇ ਲਈ ਲੈ ਕੇ ਆਂਦੀ ਆ। ਪਰ ਹੁਣ ਦੁਬਾਰਾ ਪੰਜਾਬ ਦੇ ਵਿੱਚ ਫਿਰ ਕਿਤੇ ਨਾ ਕਿਤੇ ਉਸੇ ਤਰ੍ਹਾਂ ਦਾ ਅੰਦੋਲਨ ਆ ਜਿਹੜਾ, ਵੱਡੀ ਕਿਸਾਨੀ ਲਹਿਰ ਆ ਜਿਹੜੀ, ਉਹ ਪੰਜਾਬ ਦੇ ਵਿੱਚ ਦੁਬਾਰਾ ਫੇਰ ਅੰਗੜਾਈ ਲੈ ਰਹੀ ਹੈ ਔਰ ਕਿਸਾਨ ਅੰਦੋਲਨ ਆ ਜਿਹੜਾ ਉਹ ਦੁਬਾਰਾ ਸ਼ੁਰੂ ਹੋ ਰਿਹਾ। ਇਸ ਟਾਈਮ ਅਸੀਂ ਸਾਦਿਕ ਸ਼ਹਿਰ ਦੇ ਵਿੱਚ ਆ, ਜਿੱਥੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾਣੇ ਆ, ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਆ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਮੌਜੂਦ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਜਿਹੜਾ ਮਾਰਚ ਆ, ਤੁਸੀਂ ਕਿਹੜੀਆਂ-ਕਿਹੜੀਆਂ, ਖਾਸ ਤੌਰ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਕਰ ਰਹੇ ਹੋ?
ਅੱਜ ਦਾ ਮਾਰਚ ਪੰਜਾਬ ਸਰਕਾਰ ਦੁਆਰਾ ਲਿਆਂਦੀ ਗਈ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਕਿਸਾਨਾਂ ਦੀਆਂ ਜਿਹੜੀਆਂ ਹਜ਼ਾਰਾਂ ਏਕੜ ਜ਼ਮੀਨਾਂ ਨੱਪਣ ਦੀ ਇਹਦੀ ਨੀਤੀ ਹੈਗੀ ਆ ਪੰਜਾਬ ਸਰਕਾਰ ਦੀ, ਉਸ ਵਿਰੋਧ ਦੇ ਵਿੱਚ ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਨੇ ਪੂਰੇ ਪੰਜਾਬ ਦੇ ਵਿੱਚ ਹੈਗੀ ਜਿਹੜੀ ਉਹ ਹੁੰਕਾਰ ਭਰੀ ਆ। ਅੱਜ ਜਿਹੜਾ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਟਰੈਕਟਰ ਤੇ ਵਹੀਕਲ ਲੈ ਕੇ ਸੜਕਾਂ ਤੇ ਅਸੀਂ ਆਏ ਆ। ਵੱਡੇ ਸੰਘਰਸ਼ ਵੱਲ ਅਸੀਂ ਜਾਵਾਂਗੇ। ਅਸੀਂ ਦਿੱਲੀ ਦਾ ਉਹ ਹਾਰਿਆ ਹੋਇਆ ਦੁੱਕੀ ਦਾ ਭਈਆ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਇੱਕ ਇੰਚ ਆਪਦੀ ਵੱਟ ਤੇ ਪੈਰ ਨਹੀਂ ਰੱਖਣ ਦੇਵਾਂਗੇ।
ਜੀ, ਸਰਕਾਰ ਦੇ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਦੀ ਪਾਲਿਸੀ ਦੇ ਨਾਲ ਕਿਸਾਨਾਂ ਦਾ ਫਾਇਦਾ ਹੋਣਾ, ਉਹ ਤਾਂ ਕਹਿੰਦੇ ਅਸੀਂ ਫਾਇਦਾ ਕਰਨ ਲੱਗੇ ਹੋਏ ਤੁਹਾਡਾ।
ਫਾਇਦਾ ਕਾਹਦਾ ਹੋਣਾ? ਜ਼ਰਖੇਜ਼ ਧਰਤੀ ਦੇ ਮਾਲਕ ਆ ਕਿਸਾਨ, ਅੰਨ ਉਗਾਉਂਦੇ ਆ, ਉਸ ਫਸਲ ਦੇ ਸਹਾਰੇ ਅਸੀਂ ਆਪਦੀਆਂ ਭਵਿੱਖ ਦੀਆਂ 2 ਸਾਲ ਦੀਆਂ ਯੋਜਨਾਵਾਂ ਜਿਹੜੀਆਂ ਉਹ ਸਿਰੇ ਚੜਾਉਣੇ ਆ, ਤੇ ਉਹ ਸਾਡੀ ਜ਼ਮੀਨ ਖੋਹ ਕੇ ਕੰਕਰੀਟ ਦੀਆਂ ਇਮਾਰਤਾਂ ਬਣਾ ਕੇ ਅਰਬਨ ਸਟੇਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਇਸ ਨੂੰ ਅਸੀਂ ਹਰਗਿਜ਼ ਮਨਜ਼ੂਰ ਨਹੀਂ ਕਰਾਂਗੇ।
ਨਹੀਂ, ਲੋਕਾਂ ਦੇ ਵਿੱਚ ਜਿਸ ਤਰ੍ਹਾਂ ਦਾ ਪ੍ਰਚਾਰ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ, ਪਿਛਲੇ ਸਮੇਂ ਦੇ ਦੌਰਾਨ ਉਹਨਾਂ ਦੀ ਇੱਕ ਫੋਟੋ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਉਹ ਤਾਂ ਕਹਿੰਦੇ ਕਿਸਾਨਾਂ ਨਾਲ ਬੈਠ ਕੇ ਅਸੀਂ ਗੱਲ ਕੀਤੀ, ਕਿਸਾਨ ਕਹਿੰਦੇ ਠੀਕ ਆ ਲੈਂਡ।
ਕਿਹੜੇ ਕਿਸਾਨਾਂ ਦੀ ਗੱਲ ਕਰਦਾ ਭਗਵੰਤ ਮਾਨ?
ਜੀ।
ਭਗਵੰਤ ਮਾਨ ਨੂੰ ਦੱਸ ਵੀ ਉੱਥੇ ਤੇਰੇ ਕਿੰਨੇ ਪਿੰਡਾਂ ਦੇ ਵਿੱਚ ਤੇਰੇ ਵਰਕਰ ਹੈਗੇ, ਇੱਕ ਵੀ ਵਰਕਰ ਉਹਦਾ ਭਗਵੰਤ ਮਾਨ ਦਾ ਭਗਵੰਤ ਮਾਨ ਦੇ ਹੱਕ 'ਚ ਬੋਲਣ ਨੂੰ ਤਿਆਰ ਨਹੀਂ। ਕੌਣ ਕਹਿੰਦਾ ਮੇਰੀ ਰੋਟੀ ਖੋਈ ਜਾਵੇ? ਕੌਣ ਕਹਿੰਦਾ ਮੇਰੇ ਢਿੱਡ 'ਚ ਲੱਤ ਵੱਜੇ? ਅੱਜ ਪਿੰਡਾਂ ਦੇ ਵਿੱਚੋਂ ਜਿਵੇਂ ਬੀਜੇਪੀ ਦਾ ਹਾਲ ਹੋਇਆ ਸੀ ਨਾ, ਉਵੇਂ ਪਿੰਡਾਂ ਦੇ ਵਿੱਚ AamAadmiParty ਤੇ ਕੇਜਰੀਵਾਲ ਦੇ ਉਹਨਾਂ ਚਮਚਿਆਂ ਦਾ ਹਾਲ ਹੋਣਾ। ਲੋਕਾਂ ਨੇ ਵੱਟਾਂ ਤੇ ਭਜਾ ਭਜਾ ਕੇ ਕੁੱਟਣੇ ਆ।
ਜੀ।
ਜੇ ਸਾਡੀਆਂ ਵੱਟਾਂ ਵੱਲ ਇਹਨਾਂ ਦੀ ਨਿਗਾਹ ਹੋ ਗਈ ਨਾ, ਤੇ ਇਹਨਾਂ ਦਾ ਹਸ਼ਰ ਬਹੁਤ ਮਾੜਾ ਹੋਣਾ।
ਜੀ।
ਦਿੱਲੀ ਤਾਂ ਹਾਰ ਕੇ ਆਏ ਆ, ਜੁੱਤੀਆਂ ਨਹੀਂ ਖਾਧੀਆਂ, ਇੱਥੇ ਜੁੱਤੀਆਂ ਵੀ ਖਾਣਗੇ ਤੇ ਹਰਨਗੇ ਵੀ। ਕਿਸਾਨ ਲਹਿਰ ਹਜੇ ਵੀ ਜਿੰਦਾ ਤੇ ਜਿੰਦਾ ਰਹੂਗੀ ਪੰਜਾਬ ਦੇ ਵਿੱਚ।
ਬਾਈ ਜੀ, ਜਿਸ ਤਰ੍ਹਾਂ ਦੀ ਪਿਛਲੇ ਸਮੇਂ ਦੇ ਦੌਰਾਨ ਭਗਵੰਤ ਮਾਨ ਦੇ ਵੱਲੋਂ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਕੇ ਵਿੱਚੋਂ ਉੱਠ ਜਾਣਾ, ਕਿਸਾਨ ਜਥੇਬੰਦੀਆਂ ਖਿਲਾਫ ਪ੍ਰਚਾਰ ਕਰਨਾ, ਹੁਣ ਉਸੇ ਤਰ੍ਹਾਂ ਇਹ ਗੱਲ ਜਿਹੜੀ ਪ੍ਰਚਾਰੀ ਜਾ ਰਹੀ ਹੈ ਕਿ ਅਸੀਂ ਤਾਂ ਫਿਰ ਵੀ ਲੋਕਾਂ ਦਾ ਜਿਹੜਾ ਫਾਇਦਾ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਦੁਬਾਰਾ ਫੇਰ ਸਰਕਾਰ ਇਹੀ ਕਹੂਗੀ ਇਕੱਲੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰਦੇ?
ਨਹੀਂ, ਦੇਖੋ, ਅਸੀਂ ਪਹਿਲਾਂ ਬਹੁਤ ਵੱਡੀਆਂ ਰੈਲੀਆਂ ਕਰਦੇ ਰਹੇ ਹਾਂ ਕਿ ਪੁਲਿਸ ਦਾ ਜਿਹੜਾ ਇੱਥੇ ਵਾਗਾਂ ਖੁੱਲ੍ਹੀਆਂ ਛੱਡੀਆਂ ਹੋਈਆਂ, ਕੋਈ ਇਹੋ ਜਿਹਾ ਮਾਹੌਲ ਨਹੀਂ ਸੀ ਪੰਜਾਬ 'ਚ ਜਿਹੜਾ ਪੁਲਿਸ ਨੂੰ ਖੁੱਲ੍ਹੀਆਂ ਛੋਟਾਂ ਦੇ ਦਿੱਤੀਆਂ। ਗੈਂਗਸਟਰਾਂ ਦੇ ਨਾਂ ਤੇ ਜਿਹੜਾ ਸ਼ਰੇਆਮ ਬੰਦੇ ਫੜ ਕੇ, ਤੋਂ ਇੱਕ ਹੀ ਇਹਨਾਂ ਦੀ ਸਟੋਰੀ ਹੁੰਦੀ ਸੀ ਕਿ ਬੰਦਾ ਗੈਂਗਸਟਰ ਫੜਿਆ ਜੀ, ਉੱਥੋਂ ਨਸ਼ਾ ਬਰਾਮਦ ਕਰਨ ਗਏ ਤੇ ਉਹਨੇ ਚੱਕ ਕੇ ਜੀ ਪਿਸਟਲ ਨਾਲ ਲੱਤ 'ਚ ਗੋਲੀ ਮਾਰਤੀ ਜੀ, ਅਸੀਂ ਅੱਗੋਂ ਮੁਕਾਬਲਾ ਕੀਤਾ ਤੇ ਉਹਨੂੰ ਮਾਰਤਾ। ਇਦਾਂ ਦੇ ਜਿਹੜੇ ਵਰਤਾਰੇ ਹੋ ਰਹੇ ਸੀ, ਇਹ ਬਿਲਕੁਲ ਕਿਸਾਨੀ ਲਹਿਰ ਨੂੰ ਦਬਾਉਣ ਵਾਸਤੇ ਹੋ ਰਹੇ ਸੀ। ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕੀਤੀ ਜਾ ਰਹੀ ਸੀ ਕਿ ਜਿਹੜੀਆਂ ਇਹੋ ਜਿਹੀਆਂ ਨੀਤੀਆਂ, ਜਿਹੜੀ ਲੈਂਡ ਪਾਲਿਸੀ ਲੈ ਕੇ ਆਏ ਨੀਤੀ, ਇਹ ਜਿਹੜੀਆਂ ਇਹਨਾਂ ਨੇ ਲਾਗੂ ਕਰਨੀਆਂ ਸੀਗੀਆਂ। ਇਸੇ ਕਰਕੇ ਜਿਹੜਾ ਪੁਲਿਸ ਦੇ ਨਾਂ ਤੇ ਦਹਿਸ਼ਤ ਪਾਈ ਗਈ ਸੀ, ਜਦੋਂ ਚੰਡੀਗੜ੍ਹ ਦੇ ਮੀਟਿੰਗ 'ਚੋਂ ਵੀ ਭੱਜਿਆ ਸੀਗਾ, ਕਿਵੇਂ ਸਾਡੇ ਕਿਸਾਨਾਂ ਨੂੰ ਦਬਾਇਆ ਗਿਆ, ਚੰਡੀਗੜ੍ਹ ਜਾਣ ਤੋਂ ਰੋਕਿਆ ਗਿਆ, ਮੀਟਿੰਗ ਦੇ ਵਿੱਚੋਂ ਭੱਜਣਾ, ਇਹ ਬਿਲਕੁਲ ਜਿਹੜੀ ਉਹਦੀ ਮਾਨਸਿਕਤਾ ਦਰਸਾਉਂਦੀ ਸੀ ਕਿ ਜਿਹੜਾ ਇਹ ਜਿਹੇ ਵੱਡੇ ਵੱਡੇ ਜਿਹੜੇ ਕੰਮ ਕਰਨ ਵਾਸਤੇ ਜਿਹੜਾ ਕਿਸਾਨਾਂ ਨੂੰ ਦਬਾਉਣ ਵਾਸਤੇ ਕੀਤਾ। ਪਰ ਕਿਸਾਨ ਲਹਿਰ ਉਸੇ ਤਰ੍ਹਾਂ ਉੱਭਰ ਕੇ ਆਈ ਹੈ। ਪਿਛਲੇ ਦਿਨਾਂ 'ਚ ਬਹੁਤ ਵੱਡੀ ਸੰਗਰੂਰ ਰੈਲੀ ਕਰਕੇ ਆਏ ਆ ਕਿਸਾਨਾਂ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ। ਉਹ ਜਿਹੜੀਆਂ ਰੈਲੀਆਂ ਨੇ, ਭਗਵੰਤ ਮਾਨ ਨੂੰ ਜਿਹੜੇ ਪਿਛਲੇ ਪੈਰੀ ਇਹਨਾਂ ਨੂੰ ਮੁੜਨਾ ਪੈਣਾ। ਇਵੇਂ ਇਹ ਨੀਤੀ ਜਿਹੜੀ ਵੀ ਆਪਣੀ ਲੈਂਡ ਪੂਲਿੰਗ ਪੋਲਸੀ ਹੈ, ਇਹਦੇ ਤੇ ਵੀ ਇਹਨੂੰ ਪਿਛਾਂਹ ਮੁੜਨਾ ਪਊਗਾ।
ਬਾਈ ਜੀ, ਕੀ ਲੱਗਦਾ ਵੀ ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਪ੍ਰਚਾਰ ਹੋਇਆ ਕਿ ਮੈਂ ਕਿਸਾਨਾਂ ਦਾ ਮਿੱਤਰ ਕੀੜਾ, ਜੇ ਕੋਈ ਦਿੱਕਤ ਆਊਗੀ ਤਾਂ ਮੈਂ ਸੈਂਟਰ ਦੇ ਨਾਲ ਵਿੱਚ ਬੈਠ ਕੇ ਗੱਲਾਂ ਕਰਿਆ ਕਰੂੰਗਾ, ਕੀ ਲੱਗਦਾ ਵੀ ਹੁਣ ਕਿਸਾਨਾਂ ਦਾ ਮਿੱਤਰ ਕੀੜਾ ਹੁਣ ਕੀ ਕਰ ਰਿਹਾ ਫਿਰ?
ਕਿਸਾਨਾਂ ਦੇ ਮਿੱਤਰ ਕੀੜੇ ਨੂੰ ਜਿਹੜੀ ਪਾਲਿਸੀ ਦਿੱਲੀ ਵਾਲਿਆਂ ਨੇ ਲਿਆਂਦੀ ਹੈ ਨਾ, ਉਹਨੂੰ ਪੜ੍ਹਨੀ ਨਹੀਂ ਆਉਂਦੀ, ਉਹਦੇ ਤੇ ਥੋਪੀ ਗਈ ਆ। ਨਾ ਕੋਈ ਇਹਨੂੰ ਪਾਲਿਸੀ ਦਾ ਪਤਾ, ਨਾ ਇਹਨੂੰ ਕਿਸੇ ਕੰਮ ਦਾ ਪਤਾ, ਸਿਰਫ ਇਹਨੂੰ ਲੋਕਾਂ ਨੂੰ ਮੂਰਖ ਤੇ ਗੁੰਮਰਾਹ ਕਰਨ ਦਾ ਪਤਾ। ਸਿਰਫ ਇਹ ਨਾਟਕ ਤੇ ਲੋਕਾਂ ਨੂੰ ਹਾਸੇ ਠੱਠੇ ਦੀਆਂ ਗੱਲਾਂ ਸੁਣਾਉਣ ਜੋਗਾ, ਸਟੇਟ ਚਲਾਉਣ ਜੋਗਾ, ਸਟੇਟ ਚਲਾਉਣ ਜੋਗਾ ਮੁੱਖ ਮੰਤਰੀ ਨਹੀਂ ਗਾ ਇਹ।
ਕੀ ਲੱਗਦਾ ਵੀ ਇਸ ਤਰ੍ਹਾਂ ਦਾ ਵਿਰੋਧ ਹੋਣ ਦੇ ਨਾਲ ਹੁਣ ਜੇਕਰ ਸਰਕਾਰ ਇਸ ਪਾਲਿਸੀ ਤੋਂ ਯੂ ਟਰਨ ਨਹੀਂ ਲੈਂਦੀ, ਰੱਦ ਨਹੀਂ ਹੁੰਦੀ, ਤਾਂ ਅਗਲੇ ਪ੍ਰੋਗਰਾਮ ਕਿਸ ਤਰ੍ਹਾਂ ਦੇ ਹੋਣਗੇ ਫਿਰ?
ਅਗਲੇ ਪ੍ਰੋਗਰਾਮ ਬਹੁਤ ਵੱਡੇ ਪੱਧਰ ਤੇ ਸਾਰੇ ਪੰਜਾਬ ਦੇ ਜਿਹੜੇ ਸਮੁੱਚੇ ਕਿਸਾਨ, ਕਿਰਤੀ ਲੋਕ ਹੈਗੇ ਆ ਜਿਹੜੇ, ਉਹ ਆਉਂਦੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਥੱਲੇ ਮੀਟਿੰਗਾਂ ਹੋ ਕੇ ਵੱਡੇ ਵੱਡੇ ਪ੍ਰੋਗਰਾਮ ਐਲਾਨੇ ਜਾਣਗੇ ਤੇ ਇਹ ਤਾਂ ਇਹਨੂੰ ਮਜਬੂਰਨ ਹੋਣਾ ਪੈਣਾ। ਤੁਸੀਂ ਇਹ ਕਲਿੱਪ ਸਾਂਭ ਕੇ ਰੱਖ ਲਓ, ਅੱਜ ਨਹੀਂ ਤਾਂ ਕੱਲ ਥੋੜੇ ਦਿਨਾਂ ਦੇ ਅੰਦਰ ਅੰਦਰ ਇਹਨੇ ਥੁੱਕ ਕੇ ਆਪਦਾ ਚੱਟਣਾ ਤੇ ਲੈਂਡ ਪੂਲਿੰਗ ਪਾਲਿਸੀ ਹੈਗੀ ਹੈ ਜਿਹੜੀ ਵਾਪਸ ਲੈਣੀ ਹੀ ਲੈਣੀ ਆ।
ਕੀ ਲੱਗਦਾ ਅੰਕਲ ਜੀ ਵੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਰੱਦ ਕਰੂਗੀ?
ਕਰਨਾ ਹੀ ਪਊਗਾ ਉਹਨਾਂ ਨੂੰ ਜੀ। ਹਾਂ, ਉਹਨਾਂ ਨੂੰ ਕਰਨੀ ਹੀ ਪੈਣੀ, ਨਹੀਂ ਤਾਂ ਕਰਵਾ ਲਾਂਗੇ ਫਿਰ ਦੂਜੀ ਤਰ੍ਹਾਂ ਕਰਵਾ ਲਾਂਗੇ, ਨਾ ਕਰੂ ਤਾਂ। ਉਹ ਤਾਂ ਕਰਵਾਉਣਾ, ਕਿਸਾਨਾਂ ਨੇ ਕਰਾਉਣਾ ਹੀ ਕਰਾਉਣਾ।
ਤੁਹਾਨੂੰ ਕੀ ਲੱਗਦਾ ਜੀ, ਅੱਜ ਦੇ ਮਾਰਚ ਦੇ ਵਿੱਚ ਆਏ ਹੋ, ਇਹਦੇ ਨਾਲ ਕੋਈ ਪ੍ਰਭਾਵ ਪਊਗਾ ਸਰਕਾਰ ਤੇ?
ਬਿਲਕੁਲ ਪਊਗਾ ਜੀ। ਜਿਸ ਟਾਈਮ ਮੋਦੀ ਨੂੰ ਇਹ ਕਿਹਾ ਜਾਂਦਾ ਸੀਗਾ ਮੋਦੀ ਹੈ ਤਾਂ ਮੁਮਕਿਨ ਹੈ, ਪਿੱਛੇ ਨਹੀਂ ਹਟਦਾਗਾ, ਉਸ ਤਾਨਾਸ਼ਾਹੀ ਨੂੰ ਕਿਰਤੀ ਲੋਕਾਂ ਨੇ ਜਦੋਂ ਘਰਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਲਹਿਰ ਉੱਠੀ ਸੀ, ਇਸੇ ਤਰ੍ਹਾਂ ਟਰੈਕਟਰ ਮਾਰਚਾਂ ਤੋਂ ਲਹਿਰ ਉੱਠਦੀ ਉੱਠਦੀ ਦਿੱਲੀ ਦੀਆਂ ਬਰੂਹਾਂ ਤੱਕ ਜਾ ਕੇ ਬਹਿ ਗਏ ਸੀ ਤੇ ਸਵਾ ਸਾਲ ਲਾ ਕੇ ਉੱਥੋਂ ਮੋਦੀ ਨੂੰ ਥੁੱਕ ਕੇ ਚੱਟਣਾ ਪਿਆ ਸੀਗਾ। ਤੇ ਭਗਵੰਤ ਮਾਨ ਤਾਂ ਉਹਦਾ ਇੱਕ ਚੇਲਾ ਹੀ ਹੈ ਜਿਹੜਾ ਆਪਦੇ ਪੁਰਖਿਆਂ ਦੀਆਂ ਚਾਲਾਂ ਤੇ ਚੱਲਦਾ ਹੈ। ਤੇ ਪਰ ਉਹਨੂੰ ਪੰਜਾਬ ਦੇ ਇਤਿਹਾਸ ਤੋਂ ਵੀ ਜਾਣੂ ਹੋਣਾ ਚਾਹੀਦਾ ਹੈ ਕਿ ਇੱਥੇ ਤਾਂ ਬਥੇਰੇ ਮੁਗਲ ਆਏ, ਔਰੰਗਜ਼ੇਬ ਵਰਗੇ ਆਏ ਸੀਗੇ, ਉਹਨਾਂ ਨੂੰ ਵੀ ਵਾਪਸ ਪੈਰੀਂ ਇਹਨਾਂ ਸਿੱਖਾਂ ਨੇ, ਪੰਜਾਬੀਆਂ ਨੇ ਵਾਪਸ ਪੈਰੀਂ ਮੋੜਿਆ ਸੀਗਾ। ਉਸੇ ਤਰ੍ਹਾਂ ਇਹ ਭਗਵੰਤ ਮਾਨ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਥੁੱਕ ਕੇ ਚੱਟੂਗਾ, ਇਹ ਸਾਨੂੰ ਸਾਰਿਆਂ ਨੂੰ ਵਿਸ਼ਵਾਸ ਹੈ।